ਅਸੀਂ ਆਦਿ ਮਾਨਵ ਦਾ ਇੱਕ ਮਾਡਲ ਤਿਆਰ ਕੀਤਾ ਹੈ, ਜਿਸ ਵਿੱਚ ਫਸਟ ਸਟੇਜ ਵਿੱਚ ਆਦਿ ਮਾਨਵ ਗੁਫਾਵਾਂ ਵਿੱਚ ਰਹਿੰਦਾ ਸੀ, ਕੱਚਾ ਮਾਸ ਖਾਂਦਾ ਸੀ।
ਗੁੱਡ ਆਫਟਰਨੂਨ, ਮੇਰਾ ਨਾਮ ਕਰਨਵੀਰ ਸਿੰਘ ਹੈ। ਮੈਂ ਸੱਤਵੀਂ ਜਮਾਤ ਦਾ ਵਿਦਿਆਰਥੀ ਹਾਂ। ਮੇਰੇ ਥੀਮ ਦਾ ਨਾਮ ਰੀਕ੍ਰੀਏਸ਼ਨਲ ਮੈਥਮੈਟਿਕਸ ਮਾਡਲਿੰਗ ਹੈ।
ਸਰ, ਇਹ ਸਰਕਾਰ ਦੁਆਰਾ ਬਹੁਤ ਹੀ ਚੰਗੀ ਪਹਿਲ ਕੀਤੀ ਗਈ ਹੈ ਕਿ ਬੱਚਿਆਂ ਦੇ ਮਾਇੰਡ ਨੂੰ ਪ੍ਰੋਗਰੈਸ ਕਰਨ ਲਈ। ਇਹ ਬੱਚਿਆਂ ਨੇ ਆਪਣੇ ਮਾਇੰਡ ਯੂਜ ਕਰਕੇ ਆਪਦਾ, ਕਹਿਣ ਦਾ ਮਤਲਬ ਆਪਦਾ ਸਾਰਾ ਪ੍ਰੋਗਰੈਸ ਦੇ ਕੀਤੀ ਹੈ, ਬਹੁਤ ਚੰਗੇ ਚੰਗੇ ਮਾਡਲ ਪੇਸ਼ ਕੀਤੇ।
ਕੌਣ ਜੀ? ਨਿਸ਼ਾਨ ਹੈ, ਇੱਥੋਂ ਆ ਜਾਣਾ।
1 1। ਚੱਲ ਮੈਨੂੰ ਫੜਾ ਦੇ ਇਹ। ਉਹ ਆਪ ਪਿੱਛੇ ਹੋ ਜਾਏ ਇਹਦੇ ਮਗਰ। ਪੈਰ ਸਵਿੰਗ ਕਰਨਾ ਥੱਲਿਓ। ਯੈਸ।
ਇੱਕ ਮਿੰਟ।
ਮੇਰਾ ਨਾਮ ਭਾਵਨਾ ਹੈ। ਮੈਂ ਸਰਕਾਰੀ ਮਿਡਲ ਸਕੂਲ ਬਲ 9, ਜ਼ਿਲ੍ਹਾ ਜਲੰਧਰ, ਬਲਾਕ ਨਕੋਦਰ 2 ਦੀ ਵਿਦਿਆਰਥਣ ਹਾਂ। ਸਾਡੇ ਸਕੂਲ ਵਿੱਚ SST fair, science fair and math fair ਦਾ ਮੇਲਾ ਲੱਗਿਆ ਹੈ। ਇਸ ਵਿੱਚੋਂ ਮੈਂ SST fair ਦਾ ਇੱਕ ਮਾਡਲ ਪੇਸ਼ ਕਰਨਾ ਚਾਹੁੰਦੀ ਹਾਂ। ਅਸੀਂ ਆਦਿ ਮਾਨਵ ਦਾ ਇੱਕ ਮਾਡਲ ਤਿਆਰ ਕੀਤਾ ਹੈ, ਜਿਸ ਵਿੱਚ ਫਸਟ ਸਟੇਜ ਵਿੱਚ ਆਦਿ ਮਾਨਵ ਗੁਫਾਵਾਂ ਵਿੱਚ ਰਹਿੰਦਾ ਸੀ, ਕੱਚਾ ਮਾਸ ਖਾਂਦਾ ਸੀ ਅਤੇ ਕੰਦ ਮੂਲ ਵੀ ਖਾਂਦਾ ਸੀ। ਉਹ ਆਪਣੇ ਸਰੀਰ ਨੂੰ ਢੱਕਣ ਲਈ ਰੁੱਖਾਂ ਦੇ ਪੱਤਿਆਂ ਦਾ ਪ੍ਰਯੋਗ ਕਰਦਾ ਸੀ ਅਤੇ ਆਪਣੀ ਰੱਖਿਆ ਕਰਨ ਲਈ ਪੱਥਰਾਂ ਦਾ ਪ੍ਰਯੋਗ ਕਰਦਾ ਸੀ। ਸੈਕਿੰਡ ਸਟੇਜ ਵਿੱਚ ਉਸਨੇ ਅੱਗ ਦੀ ਖੋਜ ਕੀਤੀ, ਜਿਸ ਨਾਲ ਉਹ ਪੱਕਾ ਮਾਸ ਖਾਣ ਲੱਗਾ। ਸੈਕਿੰਡ ਸਟੇਜ ਵਿੱਚ ਉਸਦੇ ਹਥਿਆਰ ਫਸਟ ਸਟੇਜ ਨਾਲੋਂ ਤਿੱਖੇ ਅਤੇ ਨੁਕੀਲੇ ਹੋ ਗਏ। ਸੈਕਿੰਡ ਸਟੇਜ ਵਿੱਚ ਉਸਨੇ ਪਹੀਏ ਦੀ ਵੀ ਖੋਜ ਕੀਤੀ, ਜਿਸ ਨਾਲ ਅਨਾਜ ਦਾ ਆਦਾਨ ਪ੍ਰਦਾਨ ਕਰਨਾ ਸੌਖਾ ਹੋ ਗਿਆ। ਥਰਡ ਸਟੇਜ ਵਿੱਚ ਉਸਦਾ ਮੁੱਖ ਕਿੱਤਾ ਫਾਰਮਿੰਗ ਬਣ ਗਿਆ ਅਤੇ ਉਹ ਅਨਾਜ ਨੂੰ ਭੰਡਾਰ ਕਰਨ ਲਈ ਮਿੱਟੀ ਦੇ ਭਾਂਡੇ ਬਣਾਉਣੇ ਸ਼ੁਰੂ ਕਰ ਦਿੱਤੇ। Thank you.
Good afternoon, ਮੇਰਾ ਨਾਮ ਕਰਨਵੀਰ ਸਿੰਘ ਹੈ। ਮੈਂ ਸੱਤਵੀਂ ਜਮਾਤ ਦਾ ਵਿਦਿਆਰਥੀ ਹਾਂ। ਮੇਰੇ ਥੀਮ ਦਾ ਨਾਮ ਰੀਕ੍ਰੀਏਸ਼ਨਲ ਮੈਥਮੈਟਿਕਸ ਮਾਡਲਿੰਗ ਹੈ। ਮੇਰੇ ਮਾਡਲ ਦਾ ਨਾਂ ਹੈ ਖੇਡ ਖੇਡ ਵਿੱਚ ਮੈਥ। ਆਓ ਆਪਾਂ ਪਹਿਲਾਂ ਜਾਣੀਏ ਕਿ ਰੀਕ੍ਰੀਏਸ਼ਨਲ ਮੈਥਮੈਟਿਕਸ ਹੁੰਦਾ ਕੀ ਹੈ। ਆਮ ਤੌਰ 'ਤੇ ਰੀਕ੍ਰੀਏਸ਼ਨਲ ਮੈਥਮੈਟਿਕਸ ਇੱਕ ਇੰਟਰਟੇਨਮੈਂਟ ਲਈ ਹੁੰਦਾ ਹੈ, ਜਿਸ ਵਿੱਚ ਮੈਥ ਦੇ ਗੇਮਜ਼, ਪਜ਼ਲ, ਮਾਡਲ ਹੁੰਦੇ ਹਨ, ਜਿਨ੍ਹਾਂ ਨਾਲ ਖੇਡ ਕੇ ਬੱਚੇ ਬਿਨਾਂ ਕਿਸੇ ਮੈਥ ਦੇ ਸਿੱਖਣ ਦੇ ਬੋਝ ਨੂੰ ਲਏ ਬਗੈਰ ਮੈਥ ਸਿੱਖ ਜਾਂਦੇ ਹਨ। ਜਿਵੇਂ ਕਿ ਡਿਵੀਜ਼ਨ ਮਸ਼ੀਨ, ਪ੍ਰੋਬਲਮ ਬਾਕਸ, ਜਿਵੇਂ ਕਿ 16 ਨੂੰ ਪੰਜਾਂ 'ਤੇ ਭਾਗ ਕੀਤੀ, ਇਸੇ ਤਰ੍ਹਾਂ ਪੰਜ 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 ਚਮਚ ਇੱਕ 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 ਕੱਪ ਵਿੱਚ ਪਾ ਕੇ, ਤਿੰਨਾਂ ਕੱਪਾਂ ਵਿੱਚ 15 ਕੱਪ ਪਾ ਕੇ ਅਤੇ ਇੱਕ ਜਿਹੜਾ ਬਚੂਗਾ ਇਹ 'ਚ ਬਾਕੀ ਪਾ ਕੇ, ਇਸੇ ਤਰ੍ਹਾਂ ਬੱਚਿਆਂ ਨੂੰ ਭਾਗ ਆ ਜਾਊਗੀ। Thank you.
ਸੋ ਜੈ ਹਿੰਦ ਦੋਸਤੋ, ਮੈਂ ਹਾਂ ਗੋਬਿੰਦ ਰਾਏ। ਇਸ ਵੇਲੇ ਨਕੋਦਰ ਦੇ ਪਿੰਡ ਬਲਨੌ ਦੇ ਵਿੱਚ ਖੜ੍ਹੇ ਹਾਂ, ਸਰਕਾਰੀ ਮਿਡਲ ਸਕੂਲ ਬਲਨੌ, ਜਿੱਥੇ ਸਕੂਲ ਦੇ ਬੱਚਿਆਂ ਵੱਲੋਂ ਔਰ ਟੀਚਰ ਸਾਹਿਬਾਨ ਦੀ ਗਾਈਡਨੈਸ ਦੇ ਅਕੋਰਡਿੰਗਲੀ ਇੱਕ ਜਿਹੜਾ ਸਾਇੰਸ ਮੇਲਾ ਲੱਗਿਆ ਆ। ਸੋ ਆਓ ਗੱਲਬਾਤ ਕਰਦੇ ਹਾਂ, ਸਾਡੇ ਨਾਲ ਹੈੱਡ ਟੀਚਰ ਨੇ, ਟੀਚਰ ਸਾਹਿਬਾਨ ਨੇ, ਆਓ ਗੱਲਬਾਤ ਕਰਦੇ ਹਾਂ। ਹਾਂ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਮੈਮ, ਆਪਣੇ ਸਕੂਲ ਦੇ ਵਿੱਚ ਅੱਜ ਜਿਹੜਾ ਮੇਲਾ ਲੱਗਿਆ ਹੈ, ਸਾਇੰਸ ਮੇਲਾ, ਬੱਚਿਆਂ ਨੇ ਬੜੇ ਵਧੀਆ ਵਧੀਆ ਮਾਡਲ ਬਣਾਏ ਆ। ਕੀ ਕਹਿਣਾ ਚਾਹੁੰਦੇ ਆ, ਕਾਹਦਾ ਮੇਲਾ ਹੈ, ਕੀ ਕੀ ਪ੍ਰਦਰਸ਼ਨੀ ਹੈ ਤੁਹਾਡੀ?
ਸਰ, ਇਹ ਸਰਕਾਰ ਦੁਆਰਾ ਬਹੁਤ ਹੀ ਚੰਗੀ ਪਹਿਲ ਕੀਤੀ ਗਈ ਹੈ ਕਿ ਬੱਚਿਆਂ ਦੇ ਮਾਇੰਡ ਨੂੰ ਪ੍ਰੋਗਰੈਸ ਕਰਨ ਲਈ। ਇਹ ਬੱਚਿਆਂ ਨੇ ਆਪਣੇ ਮਾਇੰਡ ਯੂਜ ਕਰਕੇ ਆਪਦਾ, ਕਹਿਣ ਦਾ ਮਤਲਬ ਆਪਦਾ ਸਾਰਾ ਪ੍ਰੋਗਰੈਸ ਦੇ ਕੀਤੀ ਹੈ, ਬਹੁਤ ਚੰਗੇ ਚੰਗੇ ਮਾਡਲ ਪੇਸ਼ ਕੀਤੇ।
ਮੈਂ ਦੇਖਿਆ ਜੀ, ਅੱਜ ਜਿੱਦਾਂ ਪੁਰਾਤਨ ਦਾ ਦਿਖਾਇਆ ਇੱਕ ਲੜਕੀ ਨੇ, ਫਿਰ ਮੈਥਮੈਟਿਕਸ ਦਾ ਵੀ ਦਿਖਾਇਆ ਔਰ ਬਹੁਤ ਵਧੀਆ। ਇਹ ਵਾਕਈ ਇਹਨਾਂ ਦੀ ਕ੍ਰੀਏਸ਼ਨ ਹੈ, ਮਾਈਂਡ ਇਹਨਾਂ ਦਾ ਹੀ ਚੱਲਿਆ?
ਹਾਂਜੀ ਹਾਂਜੀ, ਬੱਚਿਆਂ ਨੂੰ ਥੋੜ੍ਹਾ ਬਹੁਤ ਟੀਚਰ ਦੁਆਰਾ ਗਾਈਡ ਕੀਤਾ ਗਿਆ, ਉਸ ਤੋਂ ਬਾਅਦ ਬੱਚਿਆਂ ਨੇ ਆਪਦੀ ਮਿਹਨਤ ਨਾਲ ਇੰਨਾ ਵਧੀਆ ਚੰਗਾ ਮਾਡਲ ਪੇਸ਼ ਕੀਤਾ ਸਰ।
ਮੈਡਮ, ਤੁਹਾਡੇ ਲਈ ਪਹਿਲਾਂ ਤਾਂ ਸ਼ਾਬਾਸ਼ੀ ਦੀ ਕਲੈਪਿੰਗ ਇੱਕ ਕਰੋ ਮੈਡਮ ਹੋਣਾਂ ਵਾਸਤੇ। ਉਹ ਇਸ ਕਰਕੇ ਕਿਉਂਕਿ ਜ਼ਿਆਦਾਤਰ ਮੈਂ ਦੇਖਿਆ ਜੀ, ਜਿਹੜੇ ਬੱਚੇ ਇੱਦਾਂ ਮਿਹਨਤ ਕਰਦੇ ਆ, ਟੀਚਰ ਸਾਹਿਬਾਨ ਜਿਹੜੇ ਉਹ ਆਪਣੇ ਸਿਰ ਹੀ ਸਿਹਰਾ ਬੰਨ੍ਹ ਲੈਂਦੇ ਆ, ਪਰ ਤੁਸੀਂ ਇਹ ਸਾਰਾ ਸਿਹਰਾ ਬੱਚਿਆਂ ਦੇ ਸਿਰ ਬੰਨ੍ਹਿਆ ਔਰ ਤੁਸੀਂ ਇਸ ਚੀਜ਼ ਦੇ ਬਹੁਤ ਬਹੁਤ ਤੁਹਾਡਾ ਧੰਨਵਾਦ। ਪੂਰੇ ਐਕਟਿਵ ਨੇ ਇਸ ਸਕੂਲ ਦੇ ਵਿੱਚ। ਸਰ, ਇਹ ਤੁਹਾਡਾ ਸਕੂਲ ਵਾਕਈ ਬਹੁਤ ਬੁਲੰਦੀਆਂ ਤੇ, ਕਿਉਂ ਨਵੀਆਂ ਨਵੀਆਂ ਉਪਲਬਧੀਆਂ ਨੂੰ ਛੂਹ ਰਹੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਸਰ ਜੀ। ਅਸੀਂ ਸਰ, ਸਾਡੇ ਨਾਲ ਬੱਚੇ ਸਾਥ ਦੇ ਰਹੇ ਆ ਤਾਂ ਫਿਰ ਤਰੱਕੀ ਤਾਂ ਚਲੋ ਬਣਦੀ ਹੈ ਸਰ, ਜਦੋਂ ਆਪਾਂ ਮਿਹਨਤ ਕਰ ਰਹੇ ਹਾਂ ਤਾਂ। ਅਤੇ ਸਾਡੇ ਕੁਛ ਬੱਚੇ ਸਰ 2 ਸਾਲਾਂ ਤੋਂ ਕਰਾਟੇ 'ਤੇ ਵੀ ਵਧੀਆ ਖੇਲ ਰਹੇ ਆ। ਜਿੱਦਾਂ ਤੁਸੀਂ ਸਰ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਹੈ ਜਿੱਦਾਂ, ਅਤੇ ਬਹੁਤ ਵਧੀਆ ਸਾਡੇ ਬੱਚੇ ਪਹਿਲੇ ਨੰਬਰ 'ਤੇ ਆਏ ਆ 2 ਸਾਲ। ਅਸੀਂ ਤੁਹਾਡਾ ਸ਼ੁਕਰਾਨਾ ਕਰਦੇ ਹਾਂ ਜੀ ਸਰ, thank you.
ਬਹੁਤ ਮਿਹਰਬਾਨੀ। ਸੋ ਇਸ ਸਕੂਲ ਲਈ ਬਹੁਤ ਮਾਣ ਦੀ ਗੱਲ ਹੈ ਕਿ ਪਿਛਲੇ ਸਾਲ ਜ਼ਿਲ੍ਹਾ ਜਲੰਧਰ ਦੇ ਵਿੱਚ ਇਸ ਸਕੂਲ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਸੀ ਇੱਕ ਸਾਇੰਸ ਮਾਡਲ ਦੇ ਵਿੱਚ। ਸੋ ਸਾਡੇ ਨਾਲ ਮਨਿੰਦਰ ਸਿੰਘ ਸਰ ਨੇ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ, ਉਹ ਜਿਹੜੀ ਤੁਹਾਡੀ ਬਹੁਤ ਵੱਡੀ ਉਪਲਬਧੀ ਸੀ ਜ਼ਿਲ੍ਹੇ ਦੀ, ਤੇ ਉਸ ਤੋਂ ਬਾਅਦ ਦੀ ਕੀ ਗੱਲਬਾਤ ਸੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਸਟ ਈਅਰ ਅਸੀਂ ਸਾਇੰਸ ਫੇਅਰ ਜ਼ਿਲ੍ਹਾ ਜਲੰਧਰ ਦੇ ਵਿੱਚ ਫਸਟ ਪ੍ਰਾਈਜ਼ ਵਿਨ ਕੀਤਾ ਸੀਗਾ। ਬਹੁਤ ਅੱਛਾ ਮਾਡਲ ਸੀ, ਬੱਚੇ ਨੇ ਬਹੁਤ ਮਿਹਨਤ ਕੀਤੀ ਹੈ। ਇਹ ਜੋ ਸਾਇੰਸ ਪ੍ਰਦਰਸ਼ਨੀਆਂ ਹੋ ਰਹੀਆਂ ਸਕੂਲ ਲੈਵਲ 'ਤੇ, ਇਹ ਵੀ ਸਰਕਾਰ ਦੀਆਂ ਜੋ ਹਦਾਇਤਾਂ ਹੈਗੀਆਂ ਨੇ ਉਹਨਾਂ ਦੇ ਅਕੋਰਡਿੰਗ ਹੋ ਰਹੀਆਂ ਔਰ ਬਹੁਤ ਸੋਹਣੇ ਸੋਹਣੇ ਮਾਡਲ ਜਿਹੜੇ ਹੈਗੇ ਬੱਚੇ ਪੇਸ਼ ਕਰ ਰਹੇ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਨਾਲ ਇਸ ਸਕੂਲ ਦਾ ਸਟਾਫ। ਕੈਮਰਾਮੈਨ ਜਸਵੰਤ ਰਾਏ ਦੇ ਨਾਲ ਗੋਬਿੰਦ ਰਾਏ, ਪਿੰਡ ਬਲ 9, ਨਕੋਦਰ।